PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਜ਼ਿਲ੍ਹਾ ਗੁਰਦਾਸਪੁਰ ਦੀ ਬਖਸ਼ੀਵਾਲੀ ਚੌਂਕੀ ਤੇ ਗਰਨੇਟ ਹਮਲੇ ਦੀ ਆਈ ਖਬਰ, ਪੁਲਿਸ ਕਰ ਰਹੀ ਇਨਕਾਰ। ਪੁਲਿਸ ਚੌਂਕੀਆਂ ਤੇ ਲਗਾਤਾਰ ਹਮਲਿਆਂ ਦੀ ਖਬਰਾਂ ਸਾਹਮਣੇ ਆ ਰਹੀਆਂ, ਹਾਲਾਂਕਿ ਕਿਸੇ ਵੀ ਹਮਲੇ ਵਿੱਚ ਸੰਬੰਧਿਤ ਪੁਲਿਸ ਅਧਿਕਾਰੀ ਪੁਸ਼ਟੀ ਕਰਨ ਤੋਂ ਕਤਰਾਉਂਦੇ ਰਹਿੰਦੇ ਹਨ, ਪਰ ਫਿਰ ਵੀ ਨੇੜੇ ਤੇੜੇ ਦੇ ਲੋਕ ਕਾਰਨ ਇਹਨਾਂ ਹਮਲਿਆਂ ਦੀ ਪੁਸ਼ਟੀ ਹੋ ਰਹੀ ਹੈ। ਤਾਜ਼ਾ ਮਾਮਲਾ ਵਿੱਚ ਇੱਕ ਬੰਦ ਪਈ 15 ਦਿਨਾਂ ਤੋਂ ਪੁਲਿਸ ਚੌਂਕੀ ਬਖਸ਼ੀਵਾਲ ਤੇ ਗਰਨੇਟ ਹਮਲੇ ਦੀ ਖਬਰ ਸਾਹਮਣੇ ਆਈ ਹੈ। ਹਾਲਾਂਕਿ ਇਸ ਮਾਮਲੇ ਵਿੱਚ ਪੁਲਿਸ ਅਧਿਕਾਰੀ ਪਹਿਲਾਂ ਤਾਂ ਕੁਝ ਵੀ ਬੋਲਣ ਤੋਂ ਇਨਕਾਰ ਕਰਦੇ ਰਹੇ, ਪਰ ਦੇਰ ਸ਼ਾਮ ਡੀਐਸਪੀ ਗੁਰਵਿੰਦਰ ਸਿੰਘ ਨੇ ਕਿਹਾ ਕਿ ਪੁਲਿਸ ਚੌਂਕੀ ਤੇ ਹਮਲੇ ਵਾਲੀ ਕੋਈ ਗੱਲ ਨਹੀਂ, ਬਾਕੀ ਜਾਂਚ ਕੀਤੀ ਜਾ ਰਹੀ ਹੈ। ਫੋਰੈਂਸਿਕ ਦੀ ਟੀਮ ਆ ਕੇ ਜਾਂਚ ਕਰ ਰਹੀ ਹੈ ਅਤੇ ਜੋ ਪੋਸਟ ਪਾ ਕੇ ਹਮਲੇ ਦੀ ਜ਼ਿੰਮੇਵਾਰੀ ਲਈ ਗਈ ਹੈ, ਇਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਚੌਂਕੀ ਦੇ ਆਲੇ ਦੁਆਲੇ ਰਹਿਣ ਵਾਲੇ ਲੋਕਾਂ ਵੀ ਧਮਾਕੇ ਦੀ ਪੁਸ਼ਟੀ ਕਰਦੇ ਹਨ, ਜੋ ਕਿ ਦੇਰ ਰਾਤ 8 ਵਜੇ ਦੇ ਕਰੀਬ ਹੋਇਆ ਹੈ। ਇਸ ਬਾਰੇ ਪਿੰਡ ਦੇ ਨੰਬਰਦਾਰ ਫੁੰਮਣ ਸਿੰਘ ਦਾ ਕਹਿਣਾ ਹੈ ਕਿ ਦੇਰ ਰਾਤ ਅਸੀਂ ਜ਼ੋਰਦਾਰ ਧਮਾਕੇ ਦੀ ਆਵਾਜ਼ ਸੁਣੀ ਹੈ, ਜਿਸ ਨਾਲ ਇਲਾਕੇ ਦੇ ਲੋਕ ਕਾਫੀ ਸਹਿਮੇ ਵਿੱਚ ਹਨ। ਪਰ ਲਗਾਤਾਰ ਹੋ ਰਹੇ ਹਮਲਿਆਂ ਕਾਰਨ ਸਵਾਲ ਤਾਂ ਉੱਠਦਾ ਹੈ ਕਿ ਆਖਰ ਲੋਕਾਂ ਦੀ ਸੁਰੱਖਿਆ ਲਈ ਵਚਨਬੱਧ ਪੁਲਿਸ ਦੇ ਘਰ ਹੀ ਸੁਰੱਖਿਅਤ ਨਹੀਂ ਤਾਂ ਲੋਕ ਕਿੰਨੇ ਸੁਰੱਖਿਅਤ ਹੋਣਗੇ। ਦੱਸ ਦਈਏ ਕਿ ਇਸ ਗਰਨੇਟ ਹਮਲੇ ਦੀ ਇੱਕ ਪੋਸਟ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਖਾਲਿਸਤਾਨ ਜਿੰਦਾਬਾਦ ਫੋਰਸ ਨੇ ਇਸ ਮਾਮਲੇ ਦੀ ਜ਼ਿੰਮੇਵਾਰੀ ਲਈ ਹੈ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਜੀ ਆਪਣਾ।
ਮੇਰਾ ਨਾਮ ਹੈ ਜੀ ਫੁੰਮਣ ਸਿੰਘ ਨੰਬਰਦਾਰ, ਪਿੰਡ ਖਹਿਰਾ ਕੋਟਲੀ।
ਬਾਪੂ ਜੀ, ਕੀ ਸੁਣਿਆ ਸੀ ਤੁਸੀਂ?
ਧੜਾਮ ਹੀ ਸੁਣਿਆ ਜੀ, ਹਾਂ, ਤੇ ਧੜਾਮ ਹੋਇਆ ਇਸ ਤਰ੍ਹਾਂ। ਤੇ ਕਿਸੇ ਨੇ ਕਹਿਤਾ ਘਰ ਦੇ ਜੀਆਂ ਨੇ ਪੇਸਤਬਾਈ ਚੱਲੀ ਆ, ਕਿਸੇ ਨੇ ਕਹਿਤਾ ਵੀ ਟਰੱਕ ਦਾ ਟਾਇਰ ਪਾਟਾ ਵਾ। ਇਹ ਚੀਜ਼ ਦਾ ਤੇ ਪਤਾ ਨਹੀਂ।
ਤੇ ਇਲਾਕੇ 'ਚ ਦਹਿਸ਼ਤ ਪਾ ਗਈ ਇਸ ਚੀਜ਼ਾਂ ਚ ਲੋਕਾਂ?
ਨਹੀਂ, ਸਾਨੂੰ ਐ ਫਾਰਮ ਹਾਊਸ ਹੈ ਸਾਡਾ ਬਾਹਰ, ਐ ਨਹੀਂ ਕਿ ਨਾ ਕੇ ਕੋਈ ਗਏ ਨਾ ਕੇ।
ਕੀ ਲੱਗਦਾ ਸੀ ਆਪਣ ਆਵਾਜ਼ ਕਿੱਦਾਂ ਦੀ, ਪਟਾਕਿਆਂ ਵਰਗੀ ਆਵਾਜ਼ ਸੀ ਜਾਂ?
ਜਿੱਦਾਂ ਟਾਇਰ ਪਾਟਾਂ ਦਾ ਗੱਡੀ ਦਾ ਇਸ ਤਰ੍ਹਾਂ ਇਸ ਤਰ੍ਹਾਂ।
ਕਾਫੀ ਤੇਜ਼ ਆਵਾਜ਼ ਸੀ।
ਹਾਂਜੀ ਹਾਂਜੀ, ਧੜਾਮ ਹੋਇਆ ਇਸ ਤਰ੍ਹਾਂ।
ਤੇ ਸਵੇਰੇ ਕੀ ਪਤਾ ਲੱਗਾ?
ਸਵੇਰੇ ਵੀ ਨਹੀਂ ਸੁਣਿਆ, ਹੁਣ ਸੁਣਿਆ ਬੈਂਕ 'ਚ ਆਇਆ ਪਤਾ ਲੱਗਾ।
ਕੀ ਪਤਾ ਲੱਗਾ ਹੁਣ?
ਇਹ ਹੁਣ ਪਤਾ ਲੱਗਾ ਵੀ ਆਪਣੇ ਇੱਥੇ ਆ ਚੱਲਿਆ ਜਿਹੜਾ ਗਰਨੇਟ ਜਿਹਾ ਚੱਲਿਆ ਵਾ, ਤੇ ਇੱਥੇ ਪੁਲਿਸ ਪਲੂਸ ਵੀ ਆਈ ਹੈ ਸਵੇਰੇ, ਉਹ ਵੀ ਨਹੀਂ ਹਾਂ ਤੇ ਵੇਖੀ ਪੁਲਿਸ ਆਈ ਵੀ ਨਹੀਂ ਵੇਖੀ, ਆਂਦੇ ਆਈ ਹੈ, ਬੜੀ ਤਰ੍ਹਾਂ ਦੀ ਪੁਲਿਸ ਆਈ, ਚੈੱਕ ਕੀਤਾ ਉਹਨਾਂ ਵੀ ਕੀ।
ਮਤਲਬ ਰਾਤ ਆਵਾਜ਼ ਸੁਣੀ ਹੈ ਤੁਸੀਂ?
ਹਾਂਜੀ ਹਾਂਜੀ, ਬਸ ਜੀ।
ਠੀਕ ਹੈ ਪਾਪਾ ਜੀ, ਮਿਹਰਬਾਨੀ।
ਇੱਕ ਨਾ ਜੀ ਸੋਸ਼ਲ ਮੀਡੀਆ 'ਤੇ ਇੱਕ ਪੋਸਟ ਵਾਇਰਲ ਹੋ ਰਹੀ ਸੀ ਸਵੇਰ ਦੀ ਕਿ ਬਖਸ਼ੀਵਾਲ ਚੌਂਕੀ ਹੈ ਜੀ, ਉਹਦੇ ਵਿੱਚ ਧਮਾਕਾ ਹੋਇਆ ਹੈ। ਸਾਡੇ ਵੱਲੋਂ ਮੌਕੇ 'ਤੇ ਜਾ ਕੇ ਦੇਖਿਆ ਗਿਆ। ਮੇਰੇ ਨਾਲ SHO ਤੇ ਫੋਰੈਂਸਿਕ ਦੀਆਂ ਟੀਮਾਂ ਮੌਕੇ 'ਤੇ ਗਈਆਂ। ਉੱਥੇ ਜਾ ਕੇ ਹੀ ਜੋ ਇਨਵੈਸਟੀਗੇਸ਼ਨ ਕੀਤੀ, ਉਹ 'ਚ ਹੁਣ ਤੱਕ ਸਾਨੂੰ ਇਹੋ ਜਿਹੀ ਕੋਈ ਵੀ ਸ਼ੱਕੀ ਜਾਂ ਬਲਾਸਟ ਵਾਲੀ ਚੀਜ਼ ਸਾਹਮਣੇ ਨਹੀਂ ਆਈ। ਫਿਰ ਵੀ ਸਾਡੀਆਂ ਇਨਵੈਸਟੀਗੇਸ਼ਨ ਟੀਮਾਂ ਜਿਹੜੀਆਂ ਵਾ ਉਹ ਉੱਥੇ ਇਨਵੈਸਟੀਗੇਟ ਕਰ ਰਹੀਆਂ। ਜੋ ਮੌਕੇ 'ਤੇ ਜੇ ਸਾਨੂੰ ਕੋਈ ਚੀਜ਼ ਮਿਲਦੀ ਹੈ ਤੇ ਉਸ 'ਤੇ ਬਣਦੀ ਕਾਰਵਾਈ ਕੀਤੀ ਜਾਏਗੀ। ਹਾਂਜੀ ਜੀ, ਇੱਕ ਸੋਸ਼ਲ ਮੀਡੀਆ 'ਤੇ ਕੋਈ ਗਰੁੱਪ ਹੈਗਾ ਜੀ ਬਾਗੀ ਕਰਕੇ, ਉਹਨਾਂ ਦੀ ਜੋ ਸੋਸ਼ਲ ਮੀਡੀਆ 'ਤੇ ਪੋਸਟ ਉਹ ਵਾਇਰਲ ਹੋ ਰਹੀ ਸੀ, ਉਸ ਦੇ ਰਿਗਾਰਡਿੰਗ ਸਾਡੇ ਤੋਂ ਮੌਕੇ 'ਤੇ ਜਾ ਕੇ ਅਸੀਂ ਮੁਆਇਨਾ ਕੀਤਾ ਵਾ। ਫੋਰੈਂਸਿਕ ਦੀਆਂ ਟੀਮਾਂ ਗਈਆਂ ਸਾਡੇ ਨਾਲ, ਉਹ ਜਿਹੇ ਵੀ ਉੱਥੇ ਫੋਰੈਂਸਿਕ ਦੀਆਂ ਜੋ ਟੀਮਾਂ ਗਈਆਂ, ਉਹ ਜੋ ਮੌਕੇ 'ਤੇ ਜਾ ਕੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਅੱਗੇ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਇਹ ਚੌਂਕੀ ਕਿੰਨੇ ਦਿਨ ਤੋਂ ਚੱਲ ਰਹੀ?
ਜੀ, ਇਹ ਚੌਂਕੀ 2 ਹਫ਼ਤੇ ਤੋਂ ਬੰਦ ਹੈ ਜੀ। ਹਾਂਜੀ, ਨੁਕਸਾਨ ਸਾਨੂੰ ਉੱਥੇ ਇਸ ਟਾਈਮ ਕੋਈ ਜਾਨੀ ਨੁਕਸਾਨ ਨਹੀਂ, ਕੋਈ ਵੀ ਇਹੋ ਜਿਹੀ ਬਲਾਸਟ ਵਾਲੀ ਵੀ ਕੋਈ ਗੱਲ ਸਾਹਮਣੇ ਨਹੀਂ ਆਈ ਜੀ ਹੁਣ ਤੱਕ।